ਚਲੋ ਭਾਈ happy birthday oh happy birthday
Happy birthday to you. Happy birthday to you. Happy birthday to you.
happy
Happy birthday thank you thank you thank you thank you
Happy birthday to you. Thank you.
thank you thank you thank you thank you ਵੜ ਦੋ ਇਹਨੂੰ
thank you
ਇਹਨੂੰ ਵੀ ਚੱਕ ਲਓ ਤੈਨੂੰ ਗੋਦੀ ਤੇ ਰੱਖ ਲੈਣ
ਹਾਏ ਨਹੀਂ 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 ਨਹੀਂ
ਵੱਡੋ
ਹਾਂ ਕਿਉਂ?
ਆਹ ਪੀਲੀ ਕਰ ਸਪੈਸ਼ਲ ਵਾਲੀ
ਕਿਹਨੂੰ ਵੱਢਣਾ ਮੈਨੂੰ?
ਕੀ ਕਰਤਾ?
ਮੈਂ ਕਿਹਾ ਆਪਣੀ ਕਰ ਦੇਣਾ ਕੱਟ ਲਈ ਉਹ ਡਿੱਗੀ ਸੀ ਨਾ
ਆ
ਉਹ ਤਾਂ ਕੀ ਆ?
ਕੋਈ ਨੀ।
ਕੋਈ ਨਾ।
ਚੱਲ ਇਹਦੇ ਨਾਲ ਵੜ ਹਾਏ ਇੰਨੀ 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 ਤਿੱਖੀ
ਆਪਣੇ ਕਾਚੂ ਨਾਲ ਵੱਢਾਂਗੇ ਆ ਜਾਓ ਉਹਨੂੰ ਵੀ ਚੱਕ ਲਓ
ਭਾਬੀ ਤੂੰ ਪਹਿਲਾਂ ਕੇਕ ਦੱਸ ਕਿੱਦਾਂ ਭਾ- ਭਾਬੀ ਕੇਕ ਦੱਸ ਪਹਿਲਾਂ ਕਿੱਦਾਂ ਦਾ
ਉਧਰ ਆ
ਭਾਬੀ ਕੀ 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 ਭਾਬੀ ਭਾਬੀ ਕਰ
ਕੇਕ ਕਿੱਦਾਂ ਮ- ਕਿੱਦਾਂ ਦਾ ਸੋਹਣਾ ਕੇਕ ਆ?
ਕੇਕ ਉਹ ਦੇ ਮਾਰਨੇ
ਹਾਂ ਬਹੁਤ ਸੋਹਣਾ।
ਮਜ਼ਾਕ ਨਹੀਂ ਪੁੱਛਿਆ ਸੀਰੀਅਸਲੀ ਪੁੱਛਿਆ ਵਾ।
ਸੀ ਮੈਂ ਵੀ ਤਾਂ ਸੀਰੀਅਸ ਹੀ ਕਹਿ ਰਹੀ ਹਾਂ ਸੋਹਣਾ।
ਤੁਸੀਂ ਮਜ਼ਾਕ ਬਣਾਉਣ ਦੇ
ਆ ਆ ਪਹਿਲਾਂ ਲਾ ਦਿਓ ਹੋਰ ਨਾ ਕਿਤੇ ਕੱਟਿਆ ਨਾ ਜਾਵੇ।
ਕੀ ਆਹੋ ਪਤਾ ਸਾਨੂੰ ਆ ਲੱਗਿਆ ਆਈ ਜਾਂਦੇ ਆ।
ਰਬੜ
ਆਇਓ
ਲਾਇਓ
ਅੰਨਾ ਹੀ ਸੀ ਤਾਂ ਦਿਸ਼ਾ ਤਾਂ ਪਤਾ ਸੀ ਮੈਂ ਹੀ ਦੱਸਿਆ
ਪੈ ਪੈ ਮੈਨੂੰ ਦੇਖਿਆ ਨਹੀਂ ਮੈਂ
ਹੁਣ ਲੜ
ਨਹੀਂ ਨਹੀਂ
ਲਾ
ਭਰਾਵਾ ਕੇਕ ਕੱਟ ਲੋ
ਦੇਖਿਓ ਵੀਰੇ ਨੇ ਪਹਿਲਾਂ ਐ ਸੈਟਿੰਗ ਕੀਤੀ ਵੀਰੇ ਨੇ ਆ ਜਾਓ ਮੈਂ ਤੁਹਾਨੂੰ ਬੁਲਾ ਰਹੀ ਹਾਂ।
ਨਹੀਂ। ਉਹ ਮੋਮਬੱਤੀਆਂ
ਅੱਛਾ ਮੈਂ ਸੱਚੀ
ਕੱਟੋ ਯਾਰ ਛੇਤੀ।
ਆਈ ਤਾਂ ਚੜੇਲਾ ਤੋਂ ਵੀ ਭੈੜੇ ਆ
ਚਲੋ ਆ ਜਾਓ।
ਦੇਖੀ ਕਿਤੇ ਦੁਬਾਰਾ ਦੇ ਮੁੰਡੇ ਦੇ ਨੇ ਮਾਰ ਦੇ ਆਓ ਯਾਰ ਜਲਦੀ ਜਲਦੀ ਆਓ ਆਓ ਜਲਦੀ ਜਲਦੀ
ਆ ਜਾਓ ਸਾਰੇ ਜਣੇ ਆ ਜਾਓ ਨਹੀਂ ਨਹੀਂ ਉਹ ਉਹ ਕੀ ਹੁੰਦਾ ਆ ਜਾਓ
ਭਾਬੀ ਏਦਾਂ
ਆਇਓ ਯਾਰ।
ਆ ਜਾਓ
happy birthday happy birthday to you happy birthday dear Preete Preete
ਦੇ to happy birthday happy birthday Preete happy birthday to you happy birthday
birthday ਜਾ ਯਾਰ ਕਿਤੇ ਖਵਾਤਾ ਤਾਂ ਸਰ ਤੇ ਲਾਉਣਾ ਸੀ ਉਹਦੇ।
ਉਹ ਕੋਲ ਇਹਦਾ ਇੱਥੇ ਛੱਡਣਾ ਯਾਰ ਮੈਂ ਆਏ ਦੋ ਵਜੇ
ਮੈਂ ਨਹੀਂ ਲਵਾਉਣਾ
ਲੈ ਹੈਪੀ ਬਰਥਡੇ ਤੇਰੇ ਘਰ ਵਾਲੀ ਦਾ ਬਰਥਡੇ ਆ ਘਰ ਵਾਲੀ ਤੇਰੀ ਵਧੀਆ ਖੁਸ਼ ਰਹੇ ਭਾਈ ਤੇਰੇ ਨਾਲ।
ਲੈ ਆ
ਲੜਿਆ ਕਰੋ ਲੜਿਆ ਕਰੋ ਅੰਜਲੀ
ਇੱਧਰ
ਮੈਂ ਪਹਿਲਾਂ ਸਨੈਪਚੈਟ ਤੇ ਦੇਖਿਆ ਤੇ ਕੇਕ ਦਾ ਆ ਗਿਆ ਫਿਰ ਮੈਨੂੰ ਪਤਾ ਲੱਗਿਆ ਹਾਂ 12 ਵੱਜ ਗਏ।
ਹੈਪੀ ਬਰਥਡੇ ਉਹ ਕਿੱਥੇ ਆ ਦੇ ਮੈਨੂੰ
ਬਾਰਾਂ ਵਜ ਗਏ
ਕੈਮਰਾ ਮੈਨੂੰ ਤਾਂ ਖਵਾ ਦੋ।
ਹੈਪੀ ਬਰਥਡੇ
ਖਾਣਾ ਚੱਜ ਨਾ ਹੈਪੀ ਬਰਥਡੇ ਆ ਦੇਖ ਆ ਹੋ ਗਿਆ। ਖਾ ਜਾ ਹੁਣ ਖਾ ਜਾ। ਜਾਣ ਦੇ ਹੁਣ।
ਓਏ ਖਾਣ ਨਹੀਂ ਤੇ ਮੈਂ ਕੱਟਣ ਲੱਗਾ ਸੀ ਯਾਰ।
ਹੋ ਗਿਆ ਕੰਮ
ਅੱਛਾ ਤੂੰ ਰਹਿ ਗਿਆ।
ਉਹ ਯਾਰ ਫੋਟੋ ਤਾਂ ਕਰਾ ਲੈਣਾ ਮਨਦੀਪ ਯਾਰ
ਪਰ ਯਾਰ ਉਹ ਵੀ ਦੇਖੋ ਵਿਚਾਰਾ ਗਰੀਬ ਜਿਹਾ ਕੀ ਕਰਨ ਦੇ ਪਿੱਛੇ।
Thank you ਸਾਰੇ ਜਣੇ thank you
ਇਹ ਲੀਜੀਏ ਹੈਪੀ ਬਰਥਡੇ ਇੱਧਰ
ਭਾਬੀ ਉਹ ਵਿਚਾਰਾ ਪੁੱਛ ਰਿਹਾ ਵੀ ਤੇਰਾ ਬੁਗਰੀ
ਇੱਧਰ ਦੇਖੋ ਇੱਧਰ ਕਰ ਹੈਪੀ birthday
ਕਹਿ ਬੁਗੜੀ ਮੈਂ ਅਜੇ ਕੇਕ ਨਹੀਂ ਖਾਣਾਗਾ ਮੰਮੋ ਮੈਂ ਕੇਕ ਨਹੀਂ ਖਾਣਾਗਾ।
thank you
ਬੁੱਗੂ।
ਮੰਮੀ ਮੈਂ ਕੇਕ ਇੱਧਰ ਇੱਧਰ ਦੇਖ ਮੇਰੀ ਲੱਤ ਹੱਥ ਦੇਖ। ਗਾਇਸ ਜਾ ਮੇਰੀ ਲੱਤ ਹੱਥ
ਯਾਰ ਅਲੇ
ਹੈਪੀ birthday
ਓ gift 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 gift
oh wow
ਓਏ ਓਏ ਅਜੇ ਕਿੱਥੇ ਮੁੱਕਿਆ ਨਹੀਂ।
ਓਹੋ ਇਹ ਅਜੇ ਕਿੱਥੇ ਚੱਕ ਖੋਲ ਖੋਲ ਚੰਗੀ ਤਰ੍ਹਾਂ ਖੋਲ ਖੋਲ।
ਆਏ ਵਾਓ।
ਖੋਲ ਇਹਨੂੰ ਏਦਾਂ ਚੱਕ।
ਹੈਪੀ ਬਰਥਡੇ ਟੂ you ਲੈ ਯਾਰ ਤਾਂ ਡਬਲ ਡਬਲ ਬਾਲ ਡਬਲ ਪਾਰਟੀ ਹੋ ਗਈ ਗਾਇਸ ਡਬਲ ਪਾਰਟੀ।
ਉਹ ਯਾਰ ਇਹਨੂੰ ਸਿੱਧਿਆ ਕਰ। ਹਾਂ ਹਾਂ
You ਮੇਰੀ ਜੋਨੀ।
ਹਾਂ।
ਲੈ ਉਰੇ ਲਿਆ ਉਰੇ ਮੈਂ ਯਾਰ ਇੱਕ ਕਮੀ ਆ।
ਇਹਨਾਂ ਇਹ ਪਤਾ ਕੀ ਇੱਧਰ
ਆਏ ਵਾਲੇ ਪਾਉਣੇ ਸੀ।
ਕਾਦੀ ਉਹ ਨਹੀਂ ਬੱਪਿਆ ਸਹੀ ਆ ਮੰਮੀ ਕੋਲੇ ਦੂਜੇ ਨੇ ਉਹ ਥੱਲੇ ਨੂੰ ਵਾਲੇ ਉਹ ਖੋਲਿਆ ਹੁੰਦਾ ਪਿੱਛੋਂ ਦੀ।
ਮੈਂ ਕਿਵੇਂ ਖੁੱਲ ਜੂ?
ਮੈਂ ਸਾ ਮੈਂ ਸਾਰੀਆਂ ਗੱਲਾਂ ਰਿਕਾਰਡ ਕਰ ਰਿਹਾ ਮੈਂ ਇਦਾਂ ਹੀ ਪਾਣੀਆਂ ਨੇ।
ਉਹ ਦੇਖਿਆ ਤੂੰ ਕੀ?
ਹਾਂ ਮੰਮੀ ਨੂੰ ਮੰਮੀ ਨੂੰ ਵੀ ਉਹ ਕਰਨਾ।
ਸਾਰੀਆਂ ਗੱਲਾਂ ਕਰ
ਇੱਧਰ ਦੇਖੋ ਤੁਸੀਂ ਮੇਰੀ ਲਾਡੋ ਦੇ ਲ ਬੈਠੀ।
ਮੰਮੀ ਨੇ ਵੀ ਲਿਆਉਣਾ ਸੀ ਹਾਏ ਉਹਨੂੰ ਕਿੱਦਾਂ ਬਿਠਾਇਆ ਨਾ
ਹੂੰ
ਪਿੱਛੇ ਬੈਠਾ ਢੋਲਾ ਹੀ ਬੈਠਾ ਉਹ।
ਬੈਠਾ ਤਾਂ ਦੇਖ ਤੂੰ ਮੌਜਾਂ ਕਰਦਾ ਬੈਠਾ ਨਾ ਹਾਏ ਓ ਰੱਬਾ ਇਹ ਇਹਦਾ ਇਹੀ ਪੰਗਾ।
ਬੁੱਗੜੀ ਏ।
ਆ ਜਾ ਬੁੱਗੀ ਆ ਜਾ ਬੁੱਗੀ ਆਪਾਂ ਪਿਆਰ ਕਰੀਏ।
ਹਾਏ ਨੀ ਭੈਣੇ ਤੇ ਅੱਡੀ ਤੇ ਫੜੀ ਨ- ਅੰਬਰ ਨੂੰ
ਤੁਸੀਂ ਉਦਾਂ ਹੀ ਪਾ ਦੋ ਉਹ ਬਾਅਦ 'ਚ ਪਾ ਦੇ ਗੋਲੀ।
ਕੋਲੀ ਤਾਂ ਆਹ ਇੱਧਰ ਹੱਥ 'ਚ ਆ ਮੇਰੇ ਇਹ ਤਾਂ ਉਹਦੇ 'ਚ ਹੀ ਨਹੀਂ ਪੈਂਦਾ ਆਹ ਜਿਹੜੇ ਕੰਨ ਫੜਨ ਵਾਲੇ ਹੀ ਸੀਗੇ।
ਇਹ ਦੋਨਾਂ ਨੇ ਕੰਨ ਪੜ
ਹੈ ਗੋਪੀ?
ਯਾਰ ਬਈ ਗੱਲ ਚੱਲ ਪਿਆ ਨਹੀਂ
ਆ ਦੇਖ ਆ ਨਹੀਂ
ਯਾਰ
ਤੂੰ ਆਪ
ਪਾਉਣਾ
ਕਿਸੇ ਨੇ ਕੇਕ ਦੀ ਫੋਟੋ ਖਿੱਚੀ ਆ?
ਤਾਂ ਹਾਂ ਲੈ ਲੈ ਆਪ ਤਾਂ ਤੂੰ ਕੰਨ ਫੜਦੀ ਨਹੀਂ ਫਿਰ ਸਾਨੂੰ ਹੀ ਫੜਨੇ ਪੈਣੇ ਸੀ।
ਕੰਨ ਦੇ ਅੰਦਰ ਵਾੜ ਦੋ
ਯਾਰ ਕਿਸੇ ਨੇ ਕੇਕ ਦੀ ਫੋਟੋ ਖਿੱਚੀ ਆ।
ਦੇਖੀ ਉਹ ਨਾ ਗੋਪੀ ਹੈਲੋ ਇੱਧਰ ਗੋਪੀ ਨਾਲੇ
ਉਹ ਵੱਡ ਕੇਕ ਖਾਣ ਤੋਂ ਮੈਂ ਚੱਲਿਆ।
ਲਿਆਓ ਫੜਾ
ਪਾਉਂਦਾ ਵਾ ਨਾਲੇ ਉਹਦਾ ਕੰਨ ਦੱਬੀ ਜਾਂਦਾ ਨਾਲੇ ਮੂੰਹ ਲਈ ਦੇਖਦਾ ਵੀ ਇਹ ਦਰਦ ਜਿਹਾ ਤਾਂ ਨਹੀਂ ਮੰਨਦੀ
ਆਹੋ ਥੋੜਾ ਜਿਹਾ ਖਾਊਂਗਾ ਲਿਆਓ ਲਿਆਓ ਕੇਕ ਲਿਆਓ।
ਲੈ ਵੀ ਮੈਂ ਤਾਂ ਪਤਾ
ਮੇਰੇ ਇੱਕ ਮਿੰਟ ਖੜ ਜਾ ਹੱਥ ਚੱਲ
ਸੋਹਣੇ ਆ।
ਬਾਬੇ ਇੱਧਰ ਨਹੀਂ ਪਿਆ ਗਾ
ਤੂੰ ਇਹਨੂੰ ਨਾ ਛੱਡ ਦੀ।
ਹੱਥ ਚੱਲ
ਆਪਦੇ ਹੱਥ ਨਾਲ ਦੱਬੀ
ਉਹਨੂੰ ਕਦੇ ਫੜ ਜਾ ਉਹਨੂੰ ਪਾ ਲਵੇਂ। ਰਾਜੀ ਉਹਨੂੰ ਤਾਂ
ਲਓ
ਚਾਚੂ ਆ
ਰੱਖ ਦੋ
ਮੰਮੀ
ਫੜੋ ਤੁਸੀਂ
ਤੇਰੇ ਕੰਨਾਂ 'ਚ ਤਾਂ ਖੜ ਜੂ ਖੜ ਜਾ ਇੱਕ ਮਿੰਟ।
ਪਾਇਓ ਕੇਕ ਮੰਮੀ ਕਾ
ਪਹਿਲਾਂ ਇੱਧਰ ਮਹਿੰਗੀ ਚੀਜ਼ ਪਾਉਣ ਦਾ ਸਾਲੇ ਕੇਕ ਪਾਓ
ਆ ਆ ਕੰਮ ਕੁੜੀਆਂ ਦਾ ਹੁੰਦਾ
ਨਹੀਂ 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 ਉਹ ਚੱਲ ਚੱਲ ਤੂੰ ਪਾ।
ਕੇਕ ਪਤਾ ਕਿੰਨੇ ਚ ਪਿਆ ਵਾ?
ਯਾਰ ਮੇਰੇ ਤੋਂ ਪੈ ਮੈਂ ਤੁਹਾਡੇ ਕੋਲ ਕੁਝ ਨਹੀਂ ਬੁਲਾਇਆ
ਮੈਂ ਤੋਂ ਨਹੀਂ ਕੰਮ ਪਹਿਲੇ ਕਰਾਉਣਾ ਪੈਂਦਾ
ਅੰਦਰ ਤੇ ਚੰਨਾ ਮੈਨੂੰ ਰੱਖਦਾ ਵੇ ਪਹਿਲੇ ਕੇਕ
ਅ ਯਾਰ ਤੇਲ ਹੈ ਨੀ ਤੇਲ
ਲੈ ਲੈ ਵੀ
ਨਹੀਂ ਦਰਦ ਹੁੰਦੀ ਪਈ ਪਾ ਦੋ
ਖੜ ਜਾ ਉਰੇ ਕਰੀ ਛੱਡ।
ਹਾਏ ਓ ਰੱਬਾ।
ਨਹੀਂ ਦਰਦ ਹੁੰਦੀ ਪਈ।
ਉਹ ਤਾਂ ਤੇਲ ਸਿਰ ਤੋਂ ਲਾ ਲੈ ਲਾ ਹਾਏ ਓ ਰੱਬਾ
ਮੈਂ ਆਪਣੀ ਸਿਰ ਨੂੰ ਤੇਲ ਲੱਗ ਗਈਆਂ
ਉਹ ਆਪ ਹੀ ਲੱਗ ਗਿਆ ਵਿਚਾਰਾ ਕਹਿੰਦਾ ਪਵਾ ਕੇ ਦਿੰਦਾ ਨਹੀਂ ਕੋਈ।
ਇਹ ਮਨਿੰਦਰ ਸਾਡਾ ਖਾਣ ਚ ਬਿਜ਼ੀ ਹੋ ਰਿਹਾ ਕੰਮ ਬਹੁਤ ਜ਼ਿਆਦਾ ਬਿਜ਼ੀ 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 ਪੜੋ ਮੁੰਡਿਆ।
ਮੈਂ ਤੇ ਕੁੜ ਦਾ ਇਹਨੂੰ ਫੜ ਲੈ
ਭਰਾਵਾ ਜੋੜੇ ਵਾਲੀ ਫੋਟੋ ਨਾ ਦਿਖਾ ਮੁੰਡੇ ਦੀ। ਪਤਾ ਕਿੱਡੀ ਕੁੜੀਆਂ ਫੇਮਸ ਨੇ? ਉਹ ਕਿੰਨਾ ਮੁੰਡਾ ਫੇਮਸ
ਇਹ ਇਹਨੇ ਸ਼ਦਾਈ ਕੀਤਾ ਅੱਧਾ ਮੁੰਡਾ ਸ਼ਦਾਈ ਕੀਤਾ ਬਸ ਆਉਣ ਲੱਗੇ ਤੇਰੀ ਵਾਰੇ ਆਇਆ ਤੁਹਾਡੇ ਮੁੰਡੇ ਨੇ।
ਕਿਨੇ
ਤੁਹਾਡੇ ਮੁੰਡੇ ਨੇ
ਹੈਂ
ਲੈ ਕੀ।
ਪੈ ਗਿਆ
ਕਿੱਥੇ ਕੁ ਤੱਕ ਉਹ ਹੈ ਯਾਰ
ਕਿੰਨੇ ਕੁੜੀਆਂ ਪਾਲੇ ਚਾਚੂ
ਮੈਨੂੰ ਉਹ ਸ਼ੀਸ਼ਾ ਫੜਾਓ ਮੈਨੂੰ ਸ਼ੀਸ਼ਾ ਫੜਾਓ ਜਿਹੜਾ ਹੁਣੀ ਲੈ ਕੇ ਆਂਦਾ।
ਬਾਅਦ ਚੋਂ ਮੇਰੇ ਦੋਸਤੋ
ਕਿੰਨੇ ਕੁੜੀਆਂ ਪਾਲੇ
ਓਏ ਨਹੀਂ ਰੁਕ ਜਾ। ਗਿਫਟ ਇੱਕ ਹੋਰ।
ਉਹ ਹੌਲੀ
ਇਹ ਕਾ ਕਬੂਆ ਓਏ।
ਹੈਪੀ birthday Preet.
ਆ ਵਿਖਾਈ ਪੜੀ ਲਾਵੇ
ਨਾ ਉਹ ਤਾਂ ਉਹਨੇ ਬੰਦ ਕਰਤਾ ਹੈ?
ਪੈ ਤਾਂ ਗਈ ਪੈ ਤਾਂ ਗਿਆ
ਪੈ ਗਿਆ ਫਿਰ ਉਹ ਮੈਨੂੰ ਲੱਗਦਾ ਮੈਂ ਐਂਡ ਜੇ ਤੇ ਛੱਡਿਆ ਨਾ ਹੋਵੇ
ਉਹ ਵਿਖਾ ਦੇ ਉਹ ਉਹ ਲੈ ਆ ਓਏ
ਯਾਰ ਅਸੀਂ ਖਾ ਚੱਲੇ ਆ
ਇਹਨਾਂ ਨੇ ਦਿੱਤਾ ਵੀ।
ਹੂੰ।
ਹੈਪੀ birthday
ਨਹੀਂ ਇਹ ਇਹਨੇ ਦਿੱਤਾ।
ਇਹ ਇਹਨੇ ਦਿੱਤਾ ਨੀਤਨ ਨੇ।
ਕਿਨੇ?
ਨਹੀਂ ਤਾਂ ਨੇ
ਅੱਛਾ। ਮੈਂ ਕਿਹਾ
ਸੋਹਣਾ ਹੈ ਨਾ।
ਨੀਤਨ ਨੇ।
ਦੂਜੇ ਨੰਬਰ ਤੇ ਚੰਨਾ ਮੈਨੂੰ ਰੱਖ ਦੋ ਪਹਿਲੇ ਕੇਕ
ਇਹ ਚੀਜ਼ ਬੜੀ ਸੋਹਣੀ
ਸੋਹਣਾ ਹੈ
ਰੱਖ ਸੋਹਣਿਆ
ਹੈ ਓਏ।
ਇਹ ਮੇਰੇ ਕੋਲ ਇੱਕ ਹੋਰ ਪਿਆ ਵਾ।
ਚਾਚੂ ਖੋਲ ਕੇ ਚਾਚੂ
ਇਹ
ਐਨੀਵਰਸਰੀ ਤੇ ਮਿਲਿਆ ਸੀਗਾ ਮੈਂ ਤਾਂ ਕੰਮ ਕੀ ਕਰਦੇ ਪਏ ਹੋ
ਚਾਚੂ ਖੋਲ ਕੇ ਆਪਣੀ ਫੋਟੋ ਲਾ ਲਿਓ ਵਿੱਚ ਪਿੱਛੋਂ।
ਕੋਲੀ ਪਾ ਰਹੀ ਆ।
ਸਹੀ ਗੱਲ ਹੈ ਚਾਚੂ
ਉਹ ਵਿਚਾਰੇ ਦੀ ਵੀਡੀਓ ਬੜੀ ਲੰਬੀ ਕਰਤੀ ਤੁਸੀਂ।
ਤਾਂ ਕੀ ਆ ਹੁਣ ਕੋਲੀਆਂ ਤਾਂ ਪਾਉਣੀਆਂ ਹੀ ਆ।
ਆਪੇ ਕੱਟ ਕੱਟ ਕੇ ਲਾਈ ਜਾਣਗੇ ਮੈਨੂੰ ਕੀ
ਚਾਚੂ ਪਤਾ ਕੀ ਕਰਿਓ?
ਹਾਂਜੀ।
ਆ ਦੇਖੋ ਇੱਧਰ ਆ ਕੇ ਫੋਟੋ
ਆਪਣੀ ਫੋਟੋ ਫੋਟੋ ਲਾ ਲੈਣੀ ਆਪਾਂ ਪਿੱਛੇ
ਕੋਲੀ ਤੋਂ ਬਿਨਾਂ ਤਾਂ ਫਿਰ ਕੋਈ ਫਾਇਦਾ ਨਹੀਂ।
ਇਹਨਾਂ ਨੇ ਕਿੱਦਾਂ ਪਾਈ ਕੋਲੀ ਆ ਵੀ ਇਹਨਾਂ ਨੇ ਤਾਂ ਪਾਤੀ ਉਦਾਂ ਹੀ ਲਾਈ ਆ।
ਆਈ ਪਾਦੀ ਇਹਨੇ ਤਾਂ ਭਰਾਵਾ ਆਈ ਚੜਾ ਦੀ ਸਿੱਧੂ ਗਈ ਫਿਰ ਚੂੜੀ ਮਰ ਜਾਂਦੀ ਆ ਉਹਦੀ।
ਆਵੇ ਪਈ ਹੋਈ ਆ ਫਿਰ
ਉਹ ਚੂੜੀ ਵਾਲੀ ਹੁੰਦੀ ਹੈ।
ਮੇਰੇ ਤਾਂ ਮੂੰਹ ਤਾਂ ਆਉਂਦਾ ਨਹੀਂਗਾ
ਹਾਂ ਤਾਂ ਹੀ ਤਾਂ ਬਲ ਚ ਪਏ ਹੋਏ ਹੋਏ। ਦਿਖਾਇਆ ਦੇਖਾਂ ਤੁਹਾਡੀ ਕਿੱਥੇ ਤੱਕ ਗਈ ਆ। ਹਾਂ ਆਵੇ ਇਹਨਾਂ ਦੀ ਫਿਰ ਅੱਧੀ ਆ। ਹਨਾ?
ਹਾਂ ਇਹ ਤਾਂ ਲਾਈ ਨਹੀਂ ਇਹਨੇ ਉਹੀ ਉੱਤੇ ਹੀ ਤਵੀ ਹੋਈ ਆ।
ਮੈਂ ਕਿਹਾ ਲਾ ਹੀ ਦੇਣੇ ਉਹਨੇ ਹੁਣ।
ਨਹੀਂ ਸਾਰੇ ਨਾ ਪਾਓ ਮੈਂ ਹੁਣ ਰਾਤ ਨੂੰ ਪਾ ਕੇ ਤੁਹਾਨੂੰ ਪਾਉਂਗੀ।
ਲਾਈ ਦੇਣੀ ਆ
ਪਾ ਕੇ ਹੀ ਸੌਂ ਜੀ ਹੁਣ ਇਹ ਕਿੱਥੇ ਲਾ ਕੇ ਕਿੱਥੇ ਉਹ ਕਰਨਾ
ਹਟ ਜਾ ਵਿੱਚ ਕਾਹਦਾ ਮੂੰਹ ਮਾਰੀ ਜਾਂਦਾ
ਮੈਂ ਮੂੰਹ ਮਾਰਨੇ ਮੈਂ ਇੱਕ ਚਮਚਾ ਖਾਣ ਲੱਗਾ।
ਮੈਂ ਇੱਕ ਗੱਲ ਵਧੀਆ ਵੀ ਚੋਰ ਚੂਰ ਲਾ ਕੇ ਨਹੀਂ ਭੱਜ ਸਕਦੇ।
ਦੇ ਮਨਿੰਦਰ ਯਾਰ ਮੈਨੂੰ ਤੇ ਦੇ ਓਏ ਪਾ ਕੇ ਦੇ ਯਾਰ ਤੂੰ।
ਉਹਨਾਂ ਨੂੰ ਉਹ ਪਿੱਛੇ ਨੂੰ ਕਿੱਥੇ ਜਾਂਦੀ ਆ?
ਪਾ ਲਵਾਂ ਮੈਂ ਤੁਹਾਡੇ ਮੂੰਹ ਪਾ ਦੇਖ
ਬਹੁਤ ਘੈਂਟ ਆ।
ਉਹ ਭਰਜਾਈ ਸਵੇਰੇ ਦਿਨ ਚੜ ਤੂੰ ਭਾਬੀ ਦਿਨ ਚੜਨਾ ਸਵੇਰੇ ਯਾਰ।
ਨਹੀਂ ਇਹਦੇ
ਕਰਤੇ ਮੈਂ ਤਾਂ ਹੁਣੇ ਸੈੱਟ ਕਰਤੇ ਲਾਵੇ ਨਾ ਨਾ ਟੁੱਟੇ ਨਾ ਖੜਾ ਛੁੱਟੇ।
ਚਾਰ ਦਿਨ ਕਰਕੇ ਵਿਆਹ ਕਰਾਉਣਾ ਦੁਬਾਰਾ।
ਉਹ ਯਾਰ ਸਵੇਰੇ ਇਹਨੇ ਵਿਆਹ ਤੋਰਨਾ ਇਹਨੇ ਆ।
ਹਟ ਜਾ ਇਧਰਲਾ ਕੰਨ ਦੁਖਦਾ ਮੇਰਾ।
ਦੁਖਣ ਲੱਗ ਗਿਆ।
ਆਏ ਥੈਂਕ ਯੂ ਬੁੱਗੂ ਬਹੁਤ ਸੋਹਣੇ ਆ।
ਲੈ ਗੁੱਗੂ ਤਾਂ ਤੁਹਾਡੇ ਸੋਹਣੇ ਹੀ ਨੇਗੇ ਗੁੱਗੂ
ਹਾਂ ਬਹੁਤ ਸੋਹਣੇ ਆ ਸਹੀ ਗੱਲ ਆ, ਬਹੁਤ ਸੋਹਣੇ ਲੱਗਦੇ
ਆ ਫੜੇ ਆ ਫੜੇ ਚਾਚੂ ਮੈਂ ਪਾ ਕੇ ਖਾਵਾਂ
ਕਦੋਂ ਮਾੜਾ ਤੇਰਾ। ਗੁੱਗੂ ਸੋਹਣਾ ਨਾ ਤੂੰ।
ਬਹੁਤ ਸੋਹਣੇ ਆ ਵਧਾਈਆਂ ਭਾਈ।
ਬੁੱਗੀ ਨੂੰ ਫੜ ਬੁੱਗੀ ਨੂੰ ਫੜੀ
ਤੁਹਾਨੂੰ ਵੀ
ਲੈ
ਗੁੱਗੂ ਤੇਰਾ ਮਾੜਾ ਪਹਿਲਾਂ ਦੱਸ ਤੂੰ ਤੈਨੂੰ। ਗੁੱਗੂ ਮਾੜਾ ਤੇਰਾ।
ਤੂੰ ਛੱਡ ਦੇ।
ਮੈਂ ਤੈਨੂੰ ਕਿਹਾ ਮੇਰਾ ਬੁੱਗੂ ਮਾਰ ਹਾਂ
ਆਏ ਓਏ।
ਹਾਂ
ਹਾਂ
ਉਹ ਚੁੱਪ ਕਰ ਦੋ ਦੀਦੀ ਨੇ ਰੋਣ ਲੱਗ
ਹਾਂ
ਹਾਂ
ਜਾਣਾ।
ਰੋਈ ਲਾ।
ਹੁਣ ਉਹ ਸਿਆਣੀ ਹੋ ਗਈ ਆ ਪਹਿਲਾਂ ਉਹ ਨਿੱਕੀ ਸੀਗੀ ਤਾਂ ਰੋ ਪੈਂਦੀ ਸੀ।
ਘਰ ਜਾ ਕੇ ਸਟੋਰੀ ਪਾਉਂਗੀ ਮੈਂ ਤੁਹਾਡੇ ਲਈ
ਮੈਂ ਤੁਹਾਡੇ ਲਈ ਪਾਇਆ ਮੈਂ ਖਾਣ ਨਹੀਂ ਲੱਗਾ।
ਘਰ ਜਾ ਕੇ ਸਟੋਰੀ ਪਾਉਂਗੀ ਤੁਹਾਡੇ ਲਈ।
ਹੁਣ ਤੁਸੀਂ ਖਾਓ ਬੈ ਕੇ
ਮੈਂ ਤਾਂ ਆਪ ਅਜੇ ਪਾਉਣੀ ਆ
Happy birthday to you. Happy birthday to you.
ਕਹਿੰਦੇ ਨੌਜਵਾਨੀ ਬਾਹਰ ਚਲ ਗਈ ਆ ਪੰਜਾਬ ਦੀ। ਨੌਜਵਾਨੀ ਦੇ ਮੋੜਾਂ 'ਚ ਧੱਕੇ ਖਾਂਦੀ ਆ ਤੇ।
ਤਾਂ ਦੋਸਤੋ ਰਾਤੀ birthday ਆਪਾਂ ਮਨਾ ਲਿਆ ਤਾਂ ਹੁਣ ਆਪਾਂ ਉੱਠ ਚੁੱਕੇ ਆ ਰੀਤਾ ਸਾਡਾ ਆਵੇ ਉੱਠ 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 ਉੱਠ। ਇਧਰ ਮੰਮਾ ਸਾਡੇ ਕੰਮ ਕਰਨ ਲੱਗਿਆ
ਇਹ ਨਹੀਂ ਅਜੇ ਉੱਠਦਾ ਗਾਇਸ ਇੱਕ ਦਿਨ ਬਾਅਦ ਇਹਦਾ ਵੀ birthday ਅੱਛਾ ਵਲੌਗ ਦੇਖਦੇ ਰਿਹਾ ਕਰੋ ਰੋਜ਼ ਪਤਾ ਨਹੀਂ ਕਦੋਂ ਆ ਜਾਣਾ।
ਪਤਾ ਨਹੀਂ ਕਿਹਦਾ birthday ਕਿਹਦਾ ਕਿਹਦਾ birthday ਆਈ ਜਾਂਦਾ।
ਪਤਾ।
ਦੋਸਤੋ ਇੱਧਰ ਦਹੀਂ ਪਿਆ ਈ ਮੈਂ ਆਪਣਾ ਖਾ ਚੁੱਕਿਆ ਬਾਟੀ ਚੋਂ ਇਹਨਾਂ ਦਾ ਪਿਆ ਤੇ ਰੀਤੇ ਦਾ ਪਿਆ। ਤਾਂ ਚਲੋ ਹੁਣ ਆਪਾਂ ਉੱਠ ਚੁੱਕ ਉੱਠ ਕੇ ਕਰਦੇ ਕੰਮ ਕੁਮ ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। Love you to all guys bye bye like comment share ਕਰ ਦਿਓ।